ਵਿਸਾਖੀ ਦਾ ਤਿਉਹਾਰ ਹੋਵੇ, ਅਨੰਦਪੁਰ ਲੱਗਾ ਦਰਬਾਰ ਹੋਵੇ, ਇੱਕ ਸੀਸ ਦੀ ਹੋਵੇ ਲੋੜ ਤੈਨੂੰ, ਮੁਖ ਸ਼ੇਰ ਜਹੀ ਲਲਕਾਰ ਹੋਵੇ। ਮੇਰੇ ਸਤਿਗੁਰ।
ਸ਼ੁਕਰ ਏ ਦਾਤਿਆ, ਇੰਨੀ ਚੰਗੀ ਫਸਲ ਹੋਈ ਹੈ ਇਸ ਸਾਲ।
ਓ ਕਾਕੇ, ਪਾਣੀ ਲਿਆਈਂ ਜ਼ਰਾ।
ਬਾਪੂ, ਤੂੰ ਆ ਗਿਆ? ਮੈਂ ਤਾਂ ਤੈਨੂੰ ਯਾਦ ਕਰ ਰਿਹਾ ਸੀ। ਵੇਖ, ਵਿਸਾਖੀ ਆ ਰਹੀ ਹੈ, ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ। ਤੇ ਐਤਕੀ ਬਾਪੂ ਵਿਸਾਖੀ ਤੇ ਆਪਾਂ ਖੂਬ ਕਮਾਈ ਕੀਤੀ, ਫਸਲਾਂ ਵੀ ਚੰਗੀਆਂ ਨੇ। ਤੇ ਤੂੰ ਨਾ ਮੈਨੂੰ ਇਸ ਵਾਰੀ P S five game ਲੈ ਕੇ ਦਵੀਂ, ਬਸ ਇਹੀ ਅੱਸੀ ਕੁ ਹਜ਼ਾਰ ਦੀ ਹੋਣੀ ਹੈ। ਓਹੋ, ਇੱਕ ਗੇਮ ਹੀ ਮੰਗੀ ਹੈ, ਜੇ ਵਾਧੂ ਪੈਸੇ ਹੋਣ ਤਾਂ ਇੱਕ ਆਈਫੋਨ ਵੀ ਲੈ ਹੀ ਦੇਈਂ।
ਪੁੱਤਰ, ਬੈਂਕ ਦੀਆਂ ਕਿਸ਼ਤਾਂ, ਆੜ੍ਹਤੀ ਦੇ ਕਰਜ਼ੇ ਦੀਆਂ ਵਿਆਜਾਂ ਦੇਣ ਤੋਂ ਬਾਅਦ ਨਾ ਆਪਣੇ ਕੋਲ ਕਿੰਨਾ ਕੁ ਬਚਦਾ ਹੋਊ? ਘਰ ਦੀ ਰੋਟੀ ਦਾ ਖਰਚਾ ਕੱਢ ਕੇ ਤੇਰੀ ਪੜ੍ਹਾਈ ਲਈ ਹਰ ਸਾਲ ਨਵਾਂ ਕਰਜ਼ਾ ਲੈਣਾ ਪੈਂਦਾ।
ਬਾਪੂ ਆ ਕੀ, ਜਦੋਂ ਦੇਖੋ ਤੂੰ ਆਪਣੇ ਹੀ ਰੋਂਦੇ ਰੋਂਦਾ ਰਹਿੰਦਾ। ਲੋਕੀ ਕਹਿੰਦੇ ਨੇ ਕਿਸਾਨ ਵਿਸਾਖੀ ਤੇ ਮੇਲਿਆਂ 'ਚ ਘੁੰਮਦਾ, ਭੰਗੜੇ ਪਾਉਂਦਾ ਭੰਗੜੇ, ਤੇ ਤੂੰ ਆਪਣਾ ਹੀ ਝੂਰਦਾ ਰਹਿੰਦਾ। ਤੂੰ ਵੀ ਨਾ ਬਸ, ਇੰਨਾ ਖੁਸ਼ੀਆਂ ਦਾ ਮਾਹੌਲ ਹੈ, ਵਿਸਾਖੀ ਹੈ।
ਸਾਰੀਆਂ ਖੁਸ਼ੀਆਂ ਖਤਮ ਹੋ ਜਾਂਦੀਆਂ ਜਦੋਂ ਕਿਸ਼ਤਾਂ ਭਰਨੀਆਂ ਪੈਂਦੀਆਂ।
ਪਰ ਹੱਸਣਾ ਖੇਡਣਾ ਥੋੜ੍ਹਾ ਨਾ ਭੁੱਲਿਆ ਜਾਂਦਾ। ਚੱਲ ਆਪਾਂ ਮੇਲੇ ਚਲੀਏ।
ਨਾ ਕੀ ਹੁੰਦਾ ਹੱਸਣਾ ਖੇਡਣਾ, ਨਾਲੇ ਕਿਹੜੇ ਮੇਲੇ? ਤੈਨੂੰ ਪਤਾ ਵੀ ਐ ਵਿਸਾਖੀ ਕੀ ਐ?
ਹਾਂ ਹਾਂ ਬਾਪੂ, ਪਤਾ ਹੈ ਨਾ, ਵਿਸਾਖੀ ਤੇ ਕਿਸਾਨਾਂ ਦੀਆਂ ਫਸਲਾਂ ਪੱਕਦੀਆਂ ਨੇ। ਇੰਨੀ ਮਿਹਨਤ ਕਰਨ ਤੋਂ ਬਾਅਦ ਮਸਾਂ ਤਾਂ ਸਾਹ ਆਉਂਦਾ। ਫਸਲਾਂ ਵੇਚ ਕੇ ਪੈਸੇ ਆਉਂਦੇ ਨੇ, ਭੰਗੜਾ ਪਾਈਦਾ ਭੰਗੜਾ।
ਬਸ ਆਹੀ ਵਿਸਾਖੀ ਐ?
ਹਾਂ ਬਾਪੂ, ਕਿਉਂ, ਕੁਝ ਹੋਰ ਵੀ ਹੈ?
ਹਾਂ, ਵਿਸਾਖੀ ਖਾਲਸਾ ਸਾਜਨਾ ਦਿਵਸ ਵੀ ਐ।
ਚੱਲ ਆ ਬਈ, ਚੱਲ ਮੇਲੇ ਚੱਲੀਏ, ਘੁੰਮ ਕੇ ਆਈਏ।
ਉਹ ਰੁਕ ਜਾ ਬਿੱਲਿਆ, ਅੰਦਰ ਹੀ ਆ ਜਾ। ਬਾਪੂ ਨਾਲ ਗੱਲ ਕਰ ਰਿਹਾ ਸੀ, ਗੱਲ ਸੁਣ ਕੇ ਹੀ ਚੱਲਦੇ ਆ ਮੇਲੇ।
ਆਜੋ ਆਜੋ, ਉੱਥੋਂ ਪੀੜ੍ਹੀਆਂ ਚੱਕ ਲਿਆਓ।
ਹਾਂਜੀ ਬਾਪੂ ਜੀ, ਤੁਸੀਂ ਕੀ ਕਹਿ ਰਹੇ ਸੀ? ਉਹ ਖਾਲਸਾ ਸਾਜਨਾ ਦਿਵਸ?
ਹਾਂ, ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਆਪ ਉਹਨਾਂ ਤੋਂ ਅੰਮ੍ਰਿਤ ਛਕ ਕੇ ਖਾਲਸੇ ਦੀ ਸਾਜਨਾ ਕੀਤੀ ਸੀ।
ਹਾਂ, ਨਾਲੇ ਸਾਨੂੰ ਇਹ ਪੰਜ ਕਕਾਰ ਧਾਰਨ ਦੇ ਨਾਲ ਨਾਲ ਨਿਤਨੇਮੀ ਵੀ ਹੋਣਾ ਚਾਹੀਦਾ ਹੈ, ਕਿਉਂਕਿ ਬਾਣੀ ਤੇ ਬਾਣੇ ਦਾ ਸੁਮੇਲ ਹੀ ਖਾਲਸਾ ਹੈ।
ਪੰਜ ਪਿਆਰੇ ਮਤਲਬ?
ਪੰਜ ਪਿਆਰੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਇੱਕ ਵਾਸਤੇ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਨੂੰ ਸੌਂਪ ਦਿੱਤਾ ਸੀ।
ਆਹੋ, ਸਾਡੇ ਪੰਜਾਬੀ ਤਾਂ ਹਰ ਵਕਤ ਤਿਆਰ ਬਰ ਤਿਆਰ ਰਹਿੰਦੇ ਨੇ।
ਕਾਕਾ ਜੀ, ਤੁਹਾਨੂੰ ਪਤਾ ਹੈ ਪੰਜ ਪਿਆਰੇ ਸਾਰੇ ਪੰਜਾਬੀ ਨਹੀਂ ਸਨ, ਬਲਕਿ ਉਹ ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਆਏ ਸੀ।
ਕਿੱਥੋਂ ਕਿੱਥੋਂ ਦੇ ਸੀ?
ਭਾਈ ਦਇਆ ਸਿੰਘ ਜੀ ਸਿਆਲਕੋਟ ਤੋਂ, ਭਾਈ ਧਰਮ ਸਿੰਘ ਜੀ ਮੇਰਠ ਤੋਂ, ਭਾਈ ਹਿੰਮਤ ਸਿੰਘ ਜੀ ਓਡੀਸ਼ਾ ਤੋਂ, ਭਾਈ ਮੋਹਕਮ ਸਿੰਘ ਜੀ ਗੁਜਰਾਤ ਤੋਂ ਤੇ ਭਾਈ ਸਾਹਿਬ ਸਿੰਘ ਜੀ ਕਰਨਾਟਕਾ ਤੋਂ ਆਏ ਸਨ।
ਅੱਛਾ, ਉਹ ਸਾਰੇ ਪੰਜਾਬੀ ਨਹੀਂ ਸੀ? ਇਹ ਤਾਂ ਪਤਾ ਹੀ ਨਹੀਂ ਸੀ।
ਉਹ ਹਾਂ ਸੱਚ ਯਾਰ, ਉਹ ਤੂੰ ਕੀ ਕਹਿ ਰਿਹਾ ਸੀ, ਪੰਜ ਪਿਆਰੇ ਦੇ ਨਾਲ ਪੰਜ ਕਕਾਰ, ਉਹ ਕੀ ਸੀ? ਕਕਾਰ ਕੀ ਹੁੰਦਾ?
ਕਕਾਰ ਇੱਕ ਤਰ੍ਹਾਂ ਦੀ ਪਹਿਚਾਨ, ਜਿਹੜੀ ਕਿ ਉਸ ਟਾਈਮ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਦਿੱਤੀ ਕਿ ਅੰਮ੍ਰਿਤ ਛਕਣ ਤੋਂ ਬਾਅਦ ਤੁਸੀਂ ਇਹ ਪੰਜ ਕਕਾਰ ਹਮੇਸ਼ਾ ਆਪਣੇ ਕੋਲ ਹੀ ਰੱਖਣੇ ਹਨ।
ਉਹ ਕਕਾਰ ਸਨ ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ। ਠੀਕ ਹੈ ਨਾ ਅੰਕਲ ਜੀ?
ਬਿਲਕੁਲ ਠੀਕ।
ਕਕਾਰ ਰੱਖਣ ਦਾ ਕੀ ਮਕਸਦ ਹੈ? ਧਰਮ ਨਾਲ ਪਿਆਰ ਤਾਂ ਦਿਲ ਵਿੱਚ ਹੋਣਾ ਚਾਹੀਦਾ ਹੈ।
ਇਹ ਕਕਾਰ ਸਿੱਖ ਨੂੰ ਇੱਕ ਵੱਖਰੀ ਪਹਿਚਾਨ ਦਿੰਦੇ ਹਨ। ਕੇਸ ਸਿੱਖੀ ਦੀ ਨਿਸ਼ਾਨੀ ਹੈ। ਕੜਾ ਸਿੱਖ ਦੇ ਕਿਸੇ ਤੋਂ ਵੀ ਨਾ ਡਰਨ ਦਾ ਪ੍ਰਤੀਕ ਹੈ। ਕਿਰਪਾਨ ਇਹ ਦੱਸਦੀ ਹੈ ਕਿ ਸਿੱਖ ਨੇ ਹਰ ਵੇਲੇ ਜ਼ੁਲਮ ਦੇ ਖਿਲਾਫ ਲੜਨ ਲਈ ਤਿਆਰ ਬਰ ਤਿਆਰ ਰਹਿਣਾ ਹੈ। ਕੰਘਾ ਕੇਸਾਂ ਦੀ ਸੰਭਾਲ ਵਾਸਤੇ ਜ਼ਰੂਰੀ ਹੈ। ਕਛਹਿਰਾ ਸਿੱਖ ਦੇ ਉੱਚੇ ਤੇ ਸੁੱਚੇ ਆਚਰਣ ਦਾ ਪ੍ਰਤੀਕ ਹੈ।
ਹਾਂ, ਇਹ ਪੰਜ ਕਕਾਰ ਧਾਰਨ ਦੇ ਨਾਲ ਨਾਲ ਨਿਤਨੇਮੀ ਵੀ ਹੋਣਾ ਚਾਹੀਦਾ ਹੈ, ਕਿਉਂਕਿ ਬਾਣੀ ਤੇ ਬਾਣੇ ਦਾ ਸੁਮੇਲ ਹੀ ਖਾਲਸਾ ਹੈ।
ਫਿਰ ਇਸ ਦਾ ਕੀ ਮਤਲਬ ਹੋਇਆ ਕਿ ਹਰ ਇੱਕ ਸਿੱਖ ਨੂੰ ਅੰਮ੍ਰਿਤ ਛਕਣਾ ਜ਼ਰੂਰੀ ਹੈ?
ਹਾਂ, ਅੰਮ੍ਰਿਤ ਛਕਣਾ ਮਤਲਬ ਸਿੱਖੀ ਦੇ ਸਕੂਲ ਵਿੱਚ ਦਾਖਲਾ ਲੈਣਾ। ਆਓ ਸਾਰੇ ਆਪਾਂ ਐਤਕੀ ਇਸ ਸਕੂਲ ਵਿੱਚ ਦਾਖਲਾ ਲਈਏ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।